ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ 81 ਨੰਬਰ ਟੈਸਟ ਲਘੁੱਤਮ ਤੇ ਮਹੱਤਮ ਸਮਾਵਰਤਕ ਦਾ ਬੇਸਿਕ ਟੈਸਟ ਉਹ ਕਰਦੇ ਪਏ ਆ। 6 ਸਵਾਲ ਕਰ ਚੁੱਕੇ ਆ, 7 ਨੰਬਰ ਸਵਾਲ ਆ ਬੇਟਾ, ਧਿਆਨ ਦੇ ਨਾਲ ਦੇਖ ਲੈਣਾ। ਕਹਿੰਦਾ ਉਹ ਛੋਟੀ ਤੋਂ ਛੋਟੀ ਸੰਖਿਆ ਪਤਾ ਕਰੋ। ਬੇਟਾ, ਜਦੋਂ ਟਰਮ ਛੋਟੀ ਤੋਂ ਛੋਟੀ ਆ ਗਿਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਇਹ ਜ਼ਿਆਦਾਤਰ ਲਘੁੱਤਮ ਦਾ ਸਵਾਲ ਹੁੰਦਾ, ਤੁਸੀਂ ਮੋਟਾ ਜਿਹਾ ਫੰਡਾ ਚੇਤੇ ਰੱਖਣਾ ਹੈ, ਜਿਸ ਵਿੱਚੋਂ 7 ਘਟਾਉਣ ਤੇ ਬਾਕੀ ਬਚੀਆਂ ਸੰਖਿਆਵਾਂ 20, 28, 35 ਤੇ 105 ਨਾਲ ਪੂਰੀ ਪੂਰੀ ਵੰਡੀ ਜਾਵੇ। 7 ਘਟਾਉਣ ਤੇ ਬਾਕੀ ਬਚੀ ਸੰਖਿਆ ਜਿਹੜੀ ਹੈ, ਠੀਕ ਹੈ। ਅਸੀਂ ਕੀ ਕਰਾਂਗੇ ਬੇਟਾ? ਇਹਦਾ ਲਘੁੱਤਮ ਕੱਢ ਲਾਂਗੇ, ਲਘੁੱਤਮ ਕੱਢ ਕੇ ਵਿੱਚ 7 ਜੋੜ ਦਾਂਗੇ, ਕਿਉਂਕਿ 7 ਜਦੋਂ ਲਘੁੱਤਮ ਕੱਢਾਂਗੇ ਤਾਂ ਇਹ ਸਾਰੀ ਇਹਦਾ ਲਘੁੱਤਮ ਇਹਨਾਂ ਸੰਖਿਆਵਾਂ ਨਾਲ ਪੂਰਾ ਪੂਰਾ ਵੰਡਿਆ ਜਾਊਗਾ। ਇਹਦਾ ਸਾਂਝਾ ਗੁਣਜ ਹੁੰਦਾ ਹੈ, ਹਨਾ, ਲੀਸਟ ਕਾਮਨ ਮਲਟੀਪਲ ਆ, ਵੀ ਛੋਟੇ ਤੋਂ ਛੋਟਾ ਸਾਂਝਾ ਜਿਹੜਾ ਗੁਣਜ ਹੁੰਦਾ LCM। ਤਾਂ ਅਸੀਂ ਇਹਨਾਂ ਦਾ ਲਘੁੱਤਮ ਕੱਢਾਂਗੇ 20, 28, 35 ਤੇ 105, ਠੀਕ ਹੈ ਬੇਟਾ। ਤਾਂ ਇਹ ਬੇਟਾ ਪਹਿਲਾਂ ਚੱਲ ਜੂਗਾ 2 ਦੇ ਉੱਤੇ, 2 ਦਾ ਇਹ 20, 2 ਏਕਮ 2, 2 ਚੌਕੇ 8, 35 ਦੇ 35, 105 ਦੇ 105। ਫੇਰ ਬੇਟਾ ਇਹ ਚਲਾ ਜਾਊਗਾ 5 ਦੇ ਉੱਤੇ, 5 ਦੂਣੀ 10, 14 ਦੇ 14, 5 7 35, 5 ਦੂਣੀ 10, 5 ਏਕਮ 5। ਹੁਣ ਬੇਟਾ ਇਹ ਫੇਰ 2 ਦੇ ਉੱਤੇ ਚਲਾ ਜਾਊਗਾ, ਠੀਕ ਹੈ। ਪਹਿਲਾਂ ਵੈਸੇ ਛੋਟੇ ਪਹਾੜਿਆਂ ਤੇ ਗਵਾਉਣਾ ਚਾਹੀਦਾ। 2 ਏਕਮ 2, 2 7 14, 7 ਦੇ 7, 21 ਦੇ 21। ਹੁਣ ਬੇਟਾ ਇਹ ਚਲਾ ਜਾਊਗਾ 7 ਤੇ, ਤਾਂ 7 1, 1 ਦਾ 1, 7 ਏਕਮ 7, 7 ਏਕਮ 7, 7 ਤੇ 21। ਹੁਣ ਬੇਟਾ ਇਦੋਂ ਅੱਗੇ ਨਹੀਂ ਜਾਂਦਾ, ਆਪਾਂ ਇਹਦਾ ਲਘੁੱਤਮ ਕੱਢ ਲਵਾਂਗੇ। ਕਿੰਨਾ ਬਣ ਗਿਆ? 2 5 10 ਦੂਣਾ 20, 7 140, 140 ਗੁਣਾ 3, ਇਹ ਆ ਗਿਆ 420। 420 ਬੇਟਾ ਇਹਦਾ ਲਘੁੱਤਮ ਆ ਗਿਆ, ਪਰ ਉਹ ਕਹਿੰਦਾ ਹਰ ਕੇਸ 'ਚ 7 ਬਾਕੀ ਬਚਣੇ ਚਾਹੀਦੇ ਆ। 420 ਤਾਂ ਇਹਨਾਂ ਸੰਖਿਆਵਾਂ ਨਾਲ ਵੰਡਾਂਗੇ, ਪੂਰੇ ਪੂਰੇ ਵੰਡੇ ਜਾਣਗੇ। ਤਾਂ ਇਸ ਲਈ ਬੇਟਾ 420 ਜਮਾ 7 ਬਰਾਬਰ 427। ਕੀ ਆ ਗਿਆ ਸਾਡਾ ਉੱਤਰ? ਆ ਗਿਆ 427 ਉੱਤਰ ਆ ਗਿਆ, ਕਿਉਂਕਿ ਉਹ ਕਹਿੰਦਾ ਹਰ ਕੇਸ 'ਚ 7 ਬਾਕੀ ਬਚਣੇ ਚਾਹੀਦੇ। ਹੁਣ ਬੇਟਾ ਜਦੋਂ ਇਹਨਾਂ ਪਹਾੜਿਆਂ ਨਾਲ ਵੰਡਾਂਗੇ ਤਾਂ ਹਮੇਸ਼ਾ 7 ਬਾਕੀ ਬਚਣਗੇ, ਠੀਕ ਹੈ ਬੇਟਾ। ਸਵਾਲ ਕਲੀਅਰ ਹੋ ਗਿਆ। ਤਾਂ ਅਸੀਂ ਜਿਹੜਾ 427 ਪਹਿਲਾ ਹੀ ਆਨਸਰ ਹੈ ਜਿਹੜਾ, ਸੌਰੀ, ਦੂਜਾ ਆਨਸਰ B1 ਹੈ ਜਿਹੜਾ, ਉਹਨੂੰ ਰਾਈਟ ਆਨਸਰ ਦੇ ਦਾਂਗੇ, ਟਿਕ ਕਰ ਦਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 8। ਕਹਿੰਦਾ ਪਹਿਲੀਆਂ 100 ਪ੍ਰਕਿਰਤਿਕ ਸੰਖਿਆਵਾਂ ਵਿੱਚੋਂ 5 ਤੇ 7 ਦੋਵਾਂ ਨਾਲ ਭਾਗ ਹੋਣ ਵਾਲੀਆਂ ਸੰਖਿਆਵਾਂ ਦੀ ਸੰਖਿਆ ਹੈ। ਤਾਂ ਬੇਟਾ 5 ਤੇ 7 ਦੋਵਾਂ ਦੇ ਨਾਲ ਸਾਂਝੀ ਭਾਗ ਹੋਣ ਵਾਲੀ ਸੰਖਿਆ ਕਿਵੇਂ ਕੱਢਾਂਗੇ ਆਪਾਂ? ਪਹਿਲਾਂ ਤਾਂ ਆਪਾਂ ਕੱਢਾਂਗੇ 5 ਤੇ 7 ਦਾ ਲਘੁੱਤਮ ਲੈ ਲਾਂਗੇ, ਠੀਕ ਹੈ। ਲਘੁੱਤਮ ਇਹ ਜਾਂਦਾ ਹੀ ਨਹੀਂ ਕਿਸੇ ਪਹਾੜੇ ਤੇ ਸਾਂਝਾ, ਤਾਂ LCM ਜਿਹੜਾ ਹੈਗਾ 35 ਆ ਜਾਊਗਾ, ਠੀਕ ਹੈ ਇਹਦਾ। ਹੁਣ ਬੇਟਾ 100 ਦੇ ਵਿੱਚ ਵਿੱਚ ਕਿਹੜੀ ਕਿਹੜੀ ਸੰਖਿਆ ਜਿਹੜੀ 35 ਨਾਲ ਵੰਡੀ ਜਾਂਦੀ ਹੈ? ਇੱਕ ਤਾਂ 35, ਦੂਜੀ 70। ਇਹ 100 ਦੇ ਪਹਿਲੀਆਂ 100 ਪ੍ਰਕਿਰਤਿਕ ਸੰਖਿਆਵਾਂ ਦੇ ਵਿੱਚ 35 ਤੇ 70 ਦੋ ਹੀ ਸੰਖਿਆਵਾਂ ਇਹੋ ਜਿਹੀਆਂ ਜਿਹਦੇ ਤੇ 5 ਤੇ 7 ਦੋਵੇਂ ਹੀ ਪੂਰੇ ਪੂਰੇ ਵੰਡੇ ਜਾਂਦੇ ਆ, ਠੀਕ ਹੈ ਬੇਟਾ। ਤਾਂ ਉਹ ਪੁੱਛ ਰਿਹਾ ਸੀ ਕਿੰਨੀਆਂ ਸੰਖਿਆਵਾਂ, ਆਪਾਂ ਉੱਤਰ ਦੇ ਦਾਂਗੇ ਦੋ ਸੰਖਿਆਵਾਂ। ਤੇ ਹੁਣ ਬੇਟਾ ਆਪਾਂ ਉੱਤਰ ਦੇ ਦੇਵਾਂਗੇ ਦੋ ਸੰਖਿਆਵਾਂ ਦੋ ਹੈਗੀਆਂ ਆ, ਤੇ ਆਪਾਂ ਇਹਨੂੰ as a right answer tick ਕਰ ਦਵਾਂਗੇ। ਕਿਤੇ C1 ਹੈ ਜਿਹੜਾ ਇਹਦਾ ਰਾਈਟ ਆਨਸਰ ਬਣਦਾ ਪਿਆ ਹੈ। ਸੋ ਬੇਟਾ ਇਹਦੇ ਨਾਲ ਹੀ ਇਹ ਸੀਗਾ ਇਹਦਾ 8 ਨੰਬਰ ਸਵਾਲ, ਇਹ ਕੰਪਲੀਟ ਹੋ ਗਿਆ। ਅਗਲੇ ਸਵਾਲ ਆ ਜਿਹੜੇ ਉਹ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।